ਜਿਗਰੇ ਨਾ ਮਿਲਦੇ ਵੀ।
ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਵੀ। ਲਓ ਸਾਹਮਣੇ ਕਹਿੰਦੇ ਸ਼ੈਂਟੀ ਦੀ ਕਬੱਡੀ ਪਈ ਹੋਈ ਹੈ। ਇੱਕ ਪਾਸੇ ਝਾੜ ਸਾਹਿਬ ਆ, ਜਤਿੰਦਰ ਤਿਆਰ ਹੈ, ਕੋਤਵੇ ਵਾਲਾ ਬਿੱਲਾ ਓਏ ਆਪਣੇ ਵਰਗਾ ਕਹਿੰਦੇ। ਸਾਹਮਣੇ ਕਬੱਡੀ ਪੈਂਦੀ ਮੇਰੇ ਮਿੱਤਰੋ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਊਗਾ? ਗੱਲ ਕਿਹੜੇ ਨੇ ਟਿਕਾਣੇ ਲਾਉਣੀ ਆ? ਹਾਂ।
ਇਹ ਜਤਿੰਦਰ ਆ ਝਾੜ ਸਾਹਿਬ ਵਾਲਾ, ਇਹ ਜਤਿੰਦਰ ਆ ਝਾੜ ਸਾਹਿਬ ਵਾਲਾ, ਲਾ ਕੇ ਜੱਫਾ ਬੱਲੇ ਬੱਲੇ ਕਰਵਾ ਗਿਆ ਅਮਨਦੀਪ ਆਸਟ੍ਰੇਲੀਆ ਵੱਲੋਂ ਤੇ ਗੋਲੂ ਪੰਚ ਵੱਲੋਂ। ਆ ਜੱਫੇ ਤੇ ਖੁਸ਼ ਹੋ ਕੇ 500 ਸਰਪੰਚ ਮਹਾ ਸਿੰਘ ਜੀ ਤੇ ਗੁਰਵੀਰ ਵਿਰਕ ਵੱਲੋਂ 500।
500 ਦੇ ਮਾਰਦੇ ਨੂੰ ਕਹਿਣ ਵਾਲਾ।
ਕਹਿਣ ਵਾਲਾ ਕਹਿੰਦੇ ਤੇਜੀ।
ਕਹਿਣ ਵਾਲਾ ਤੇਜੀ, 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 ਤੇਜੀ ਕਬੱਡੀ ਪਾਉਂਦਾ ਗੋਰਾ। ਕਿਆ ਬਾਤ ਹੈ!
ਕਿਆ ਬਾਤ ਹੈ!
ਕਹਿੰਦੇ ਵੱਡਿਆਂ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ।
ਆਓ ਬਿੱਲਾ ਹਰਾ ਦਾ ਮਸਲਾ। ਆਓ ਬਿੱਲਾ ਤੇ ਰਵੀ, ਬਿੱਲਾ ਤੇ ਰਵੀ, ਇਹ ਬੱਲੇ ਬੱਲੇ ਬੱਲੇ, ਕਬੱਡੀ, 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 ਕਬੱਡੀ। ਆਓ ਰਵੀ ਟੂਸਿਆਂ ਵਾਲਾ ਕਹਿੰਦੇ ਭੱਜ ਗਿਆ। ਮਨਵੀਰ ਕੈਲੇ ਬਟਾਰੀ ਤੇ ਨਾਲ ਦਲਵੀਰ ਕਬੱਡੀ ਨੋਨਾ ਕੈਨੇਡਾ ਸਾਡੇ ਵੀਰਾਂ ਵੱਲੋਂ ਵੱਡੇ ਮਾਣ ਸਤਿਕਾਰ ਹੈ। ਗੋਰੇ ਦੇ ਲਈ ਵੱਡੇ ਪਿਆਰ ਸਤਿਕਾਰ ਪਹੁੰਚੇ ਹੋਏ ਹੈ।
ਦੂਜੇ ਸੈਮੀ ਦੀਆਂ ਟੀਮਾਂ ਨੇੜੇ ਆ ਜਾਓ ਭਰਾ ਬਣ ਕੇ। ਦੂਜਾ ਸੈਮੀ ਅਨੰਦਪੁਰ ਦਾ ਜਿਹੜਾ ਖੇਡਿਆ ਜਾਊਗਾ, ਦੂਜੇ ਸੈਮੀ ਦੀਆਂ ਟੀਮਾਂ
ਉਧਰ ਜੋਤੀ ਆਸਟ੍ਰੇਲੀਆ ਅਵਤਾਰ ਏਐਸਆਈ ਵੱਲੋਂ ਬਿੱਲੇ ਦੇ ਲਈ 500 ਪਹੁੰਚਦਾ ਹੋਇਆ ਹੈ। ਉਹ ਕਹਿੰਦੇ ਵੱਡਾ ਵੱਡਾ ਪਿਆਰ ਸਤਿਕਾਰ।
ਹੁਣ ਹੁਣ ਨਹੀਂ, ਹੁਣ ਨਹੀਂ।
ਆਓ ਵਾਹ, ਤਲਵੰਡੀ ਰਾਏ ਵਾਲਿਆ, ਸਿਰਾ ਉਹ ਗੱਭਰੂ ਹੈ।
ਏ ਸਿਰਾ ਉਹ ਗੱਭਰੂ। ਕੰਮ।
ਆ ਓਕੇ ਰਿਪੋਰਟ ਆ, ਓਕੇ ਰਿਪੋਰਟ ਆ।
ਜੱਫੇ ਦੇ ਉੱਪਰ ਗੁਰਜੀਤ ਵਿਰਕ ਤੇ ਸੁੱਖੀ ਵਿਰਕ ਵੱਲੋਂ 500 ਦੇ ਪਿਆਰ ਤਨਵੀਰ ਦੇ ਲਈ ਨੇ। ਲਓ ਸ਼ੈਂਟੀ ਦੀ ਕਹਿੰਦੇ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ। ਉਹ ਘਰਾਚੋਂ ਵਾਲਾ ਸ਼ੈਂਟੀ ਕਬੱਡੀ ਪਾਉਂਦਾ ਹੈ। ਜਤਿੰਦਰ ਝਾੜ ਸਾਵੀਆ, ਕੋਤਵੇ ਵਾਲਾ ਬਿੱਲਾ, ਓਏ ਭੱਜ ਭੱਜ ਭੱਜ, ਰੁੜਕਾ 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 ਹੁੰਦੀ ਐ।
ਆਹ ਰੁੜਕਾ ਰੁੜਕਾ ਹੁੰਦੀ ਆ, ਮੁੰਡਾ ਘਰਾਚੋਂ ਵਾਲਾ ਹੈ। ਘਰਾਚੋਂ ਵਾਲਾ ਵੀ ਤੇਜ਼ ਨਹੀਂ, ਬਾਹਲਾ ਤੇਜ਼ ਹੈ।
ਗੁਰਜੀਤ ਵਿਰਕ ਤੇ ਸੁੱਖੀ ਵਿਰਕ ਬਾਈ ਕਹਿੰਦੇ ਜਿਹੜਾ ਤੇਜੀ ਨੂੰ ਜੱਫਾ ਲਾਵੇ, ਉਹਨੂੰ 500 ਦਿੱਤਾ ਜਾਊ ਮੇਰੇ ਮਿੱਤਰੋ।
ਉਧਰ ਸਰਪੰਚ ਮਹਾ ਸਿੰਘ ਜੀ ਵੀ ਬੈਠੇ ਆ, ਆਨ ਮੈਚਾਂ ਦਾ ਨਜ਼ਾਰਾ ਲੈਂਦੇ ਆ। ਆਓ ਸਿਰਾ ਉਹ ਗੱਭਰੂ ਆ, ਸਿਰਾ ਉਹ ਗੱਭਰੂ ਆ, ਅਮਨਦੀਪ ਆਸਟ੍ਰੇਲੀਆ ਤੇ ਨਾਲ ਸਾਡਾ ਵੀਰ
ਸਾਡੇ ਜੋਤੀ ਆਸਟ੍ਰੇਲੀਆ ਤੇ ਅਵਤਾਰ ਏਐਸਆਈ ਸਾਹਿਬ 500 ਹੈ ਤਨਵੀਰ ਦੇ ਲਈ।
ਲੱਕੀ ਗਿੱਲ ਮਲੇਸ਼ੀਆ ਵੱਲੋਂ
ਉਹ ਟੂਸੇ ਵਾਲਾ ਤਕੜਾ ਨੰਬਰ ਜੋੜ ਗਿਆ ਹੈ। ਤਨਵੀਰ ਤਲਵੰਡੀ ਦੇ ਲਈ ਵੱਡੇ ਮਾਣ ਪਿਆਰ ਹੈ ਜਿਹੜੇ ਭਰਾਵਾਂ ਨੇ ਦਿੱਤੇ ਨੇ। ਉਧਰ ਜੱਸੋ ਵਾਲੀਆ ਲਾਡੀ ਆ ਗਿਆ। ਉਹ ਰੁੜਕੇ ਵਾਲੇ ਜੇ ਨਜ਼ਾਰਾ ਆਉਂਦਾ, ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾਓ।
ਲਾਡੀ, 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 ਜੱਸੋ ਵਾਲੀਆ, ਜੱਸੋ ਵਾਲੀਆ।
ਏ, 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 ਏ,
ਏ ਏ ਕਬੱਡੀ, ਕਬੱਡੀ, ਕਬੱਡੀ।
ਨਜ਼ਾਰਾ, ਨਜ਼ਾਰਾ, ਨਜ਼ਾਰਾ।
ਓ ਰੁੜਕੇ ਵਾਲੇ, ਆਇਆ ਸਵਾਦ। ਤਾੜੀਆਂ ਬਾਰੇ ਕੀ ਖਿਆਲ? ਤਾੜੀਆਂ ਮਾਰਦਾ ਮੁੰਡਾ ਆਪਣੇ ਇਲਾਕੇ ਦਾ ਹੈ। ਜੱਸੋ ਵਾਲੀ ਹੈ, ਜੱਸੋ ਵਾਲੀ ਹੈ। ਬਲਦੀਪ ਕੈਨੇਡਾ ਵਾਲਾ ਮਾਨ ਕਰਦਾ ਹੈ ਤੇ ਜੱਸੋ ਵਾਲੀਆ ਵੀ ਕਹਿੰਦੇ ਦਿਲ ਜਿੱਤਦਾ ਹੈ। ਆਹ ਕਬੱਡੀ ਕਹਿੰਦੇ ਸਿਰੇ ਦੀ ਪੈਂਦੀ ਹੈ। ਸਰਪੰਚ ਮਹਾ ਸਿੰਘ ਜੀ ਨਾਲ ਲੱਕੀ ਗਿੱਲ ਮਲੇਸ਼ੀਆ, ਉਹ ਭਰਾ ਕਹਿੰਦੇ ਆ ਵੀ ਆਹ ਕਬੱਡੀ ਤੇ ਵੱਡੇ ਪਿਆਰ ਸਤਿਕਾਰ 200 ਦੇ ਦਿੱਤੇ ਜਾਣਗੇ। ਸਰਪੰਚ ਮਹਾ ਜੀ।
ਨੋਨਾ ਕਹਿੰਦੇ ਨੋਨਾ ਕੈਨੇਡਾ, ਨੋਨਾ ਕੈਨੇਡਾ, ਵੱਡੇ ਪਿਆਰ ਦਿੱਤੇ ਜਾਣਗੇ। ਆਓ ਸਾਹਮਣੇ ਟੂਸੇ ਵਾਲਾ ਲਾ ਲਾ ਮਾਰਦਾ ਹੈ।
ਅਮਨਦੀਪ ਆਸਟ੍ਰੇਲੀਆ ਵੀਰ ਹੈ ਸਾਡਾ ਹੈ। ਅਮਨਦੀਪ ਆਸਟ੍ਰੇਲੀਆ, ਆਸਟ੍ਰੇਲੀਆ ਦੇ ਮੈਲਬੌਰਨ ਤੋਂ ਭਰਾ ਹੈ ਸਾਡਾ ਹੈ।
ਵੱਡਾ ਵੀਰ ਹੈ ਸਾਡਾ, ਇਹ ਪਿਆਰ ਹੈ ਜਿਹੜਾ ਤੇਜੀ ਨੂੰ ਜੱਫਾ ਲਾਵੇ ਗੁਰਜੀਤ ਵਿਰਕ ਤੇ ਸੁੱਖੀ ਵਿਰਕ ਬਾਈ ਕਹਿੰਦੇ 500 ਦਿੱਤਾ ਜਾਊਗਾ। ਤਲਵੰਡੀ ਵਾਲਾ ਤਨਵੀਰ ਕਹਿੰਦਾ ਇੱਕ ਵਾਰੀ ਕਹਿ ਦੇ, ਉਹ ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ।
ਆਹ ਮੁੰਡਾ ਕਹਿੰਦੇ ਕਮਾਲ ਦਾ ਨੰਬਰ ਜੋੜ ਗਿਆ ਤੇਜੀ, ਤੇਜੀ, ਤੇਜੀ ਦੇ ਨਾਲ ਨੰਬਰ ਦਾ ਵਾਧਾ ਕਰ ਗਿਆ। ਪੀਤੀ ਦੇ ਨਾਲ ਮੁਕਾਬਲਾ ਸੀ, ਪੀਤੀ ਕੜਿਆਣੇ ਦੇ ਨਾਲ, ਪੀਤੀ ਕੜਿਆਣੇ ਵਾਲਾ। ਪਰ ਇਧਰ ਸਰਪੰਚ ਮਹਾ ਸਿੰਘ ਜੀ, ਗੁਰਜੀਤ ਵਿਰਕ, ਬਲਵੀਰ ਵਿਰਕ, ਆਓ ਜੱਫਾ
ਹਾਂ ਬਿੱਲਾ
ਬਿੱਲਾ ਕਿ ਦੁੱਧ ਦੀ ਰਾਖੀ ਬਿੱਲਾ ਬੈਠਾ, ਹੱਥ ਪੈਰ ਤੇ ਮਾਰੂਗਾ।
ਹੱਥ ਪੈਰ ਤਾਂ ਮਾਰੂਗਾ।
ਇਹ ਕੁੱਤਵੇ ਵਾਲਾ ਇਹ ਕਹਿੰਦੇ ਦਿਲ ਜਿੱਤਦਾ ਕਿ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਬਸ ਦਿਲ ਹੀ ਜਿੱਤਿਆ।
ਬੱਬੀ ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦਬਦਾ ਕਿੱਥੇ ਆ ਬਿੱਲਾ? ਆਓ ਬਿੱਲਾ ਦਬਦਾ ਕਿੱਥੇ ਆ? ਬਿੱਲਾ ਦਬਦਾ ਕਿੱਥੇ ਆ? ਪਿਤਾ ਜੀ ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦਾ ਮੇਰਾ ਵੀਰ, ਪੁਆਇੰਟ ਜਾਫੀ ਦਾ ਹੈ। ਅਮਨਦੀਪ ਆਸਟ੍ਰੇਲੀਆ ਹੈ, ਵੀਰ ਹੈ ਸਾਡਾ ਹੈ। ਕਹਿੰਦੇ ਐਡੀਲੈਂਡ ਦੇ ਵਿੱਚ ਰਹਿੰਦਾ ਸਾਡਾ ਵੀਰ ਸਰਪੰਚ ਮਹਾ ਸਿੰਘ ਜੀ।
ਉਧਰ ਸਾਡਾ ਕਹਿੰਦੇ ਵੱਡਾ ਵੀਰ ਜੋਤੀ ਆਸਟ੍ਰੇਲੀਆ, ਉਹ ਭਰਾ ਕਹਿੰਦੇ ਵੱਡੇ ਪਿਆਰ ਪੌਦੇ ਕਰਦਾ, ਇਹਨੂੰ ਫੜਨਾ ਹਵਾ ਨੂੰ ਗੰਢ ਦੇਣ ਵਾਲੀ ਗੱਲ ਹੈ। ਉਹ ਜੱਸੇ ਵਾਲੀ ਆ ਤੇਜ਼ ਹੈ, ਹੁਣ ਨਹੀਂ ਤਲਵੰਡੀ ਵਾਲਿਆ ਇਹਨੂੰ ਜੱਫਾ ਟਾਵਾ ਟਾਵਾ ਹੀ ਲੱਗਦਾ, ਪਰ ਤਨਵੀਰ ਕਹਿੰਦੇ ਵੱਡੇ ਵੱਡੇ ਡੱਕੇ ਨੇ।
ਆਹ ਤਨਵੀਰ ਤਲਵੰਡੀ ਰਾਏ ਵਾਲਾ, ਇਹਨੇ ਵੀ ਕੈਨੇਡਾ ਦੇ ਵਿੱਚ ਸਿਰੇ ਸਿਰੇ ਦੇ ਡੱਕੇ ਆ ਮੇਰੇ ਵੀਰੋ, ਤਲਵੰਡੀ ਰਾਏ ਵਾਲਾ।
ਆ ਜੱਫੇ ਤੇ ਗੁਰਜੀਤ ਵਿਰਕ ਤੇ ਸੁੱਖੀ ਵਿਰਕ ਵੱਲੋਂ 500 ਦੇ ਮਾਣ, ਗੁਰਜੀਤ ਵਿਰਕ ਤੇ ਸੁੱਖੀ ਵਿਰਕ ਵੱਲੋਂ 500 ਦੇ ਪਿਆਰ।
ਸਰਪੰਚ ਮਹਾ ਸਿੰਘ ਜੀ ਤੇ ਬਲਵੀਰ ਵਿਰਕ ਉਹਨਾਂ ਵੱਲੋਂ ਵੀ 500 500 ਪੋਲੇ ਹੋਏ ਆ। ਆ ਜੱਫੇ ਤੋਂ ਖੁਸ਼ ਹੋ ਕੇ ਸਰਪੰਚ ਮਹਾ ਸਿੰਘ ਜੀ, ਬਲਵੀਰ ਵਿਰਕ ਜੀ, ਉਹਨਾਂ ਵੱਲੋਂ 500। ਲੈ ਵੀ ਕੁੱਤਵੇ ਵਾਲਿਆ, ਕਹਿੰਦੇ ਝਾੜ ਸਾਹਿਬ ਵਾਲੇ ਨੂੰ।
ਚੱਕ ਆ ਚੱਕ ਜੱਫਾ, ਕੋਤੜੇ ਵਾਲੇ ਬਿੱਲੇ ਦਾ ਜੱਫਾ, ਪਿਆਰ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ।
ਓ ਰੁੜਕੇ ਵਾਲਿਓ, ਬਿੱਲੇ ਦੇ ਜੱਫੇ ਕਿੱਦਾਂ ਲੱਗੇ? ਇੱਕ ਵਾਰੀ ਤਾੜੀਆਂ ਮਾਰ ਦਿਓ ਬਿੱਲੇ ਦੇ ਲਈ। ਬਿੱਲੇ ਨੇ ਅੱਜ ਦਿਲ ਜਿੱਤਿਆ, ਪਹਿਲਾ ਹਰਦਾ ਮੈਚ ਜਿੱਤਿਆ ਹੈ ਤੇ ਅੱਜ ਵਾਕਈ ਮੁੰਡੇ ਨੇ ਕਮਾਲ ਕਰ ਦਿੱਤੀ ਹੈ, ਕਮਾਲ ਕਰ ਦਿੱਤੀ ਹੈ।
ਕਮਾਲ ਕਰ ਦਿੱਤੀ ਹੈ। ਇਹ ਰੁੜਕੇ ਵਾਲੇ ਗਵਾਂਢ ਪਿੰਡ ਆ ਗਿਆ, ਆਓ ਤੇਜੀ ਆਇਆ, ਲਲਕਾਰੇ ਵੱਜਦੇ ਆ। ਸਾਡੇ ਲਈ ਗੁਰਜੀਤ ਬਿਰਕ, ਸੁੱਖੀ ਬਿਰਕ ਬਾਈ ਕਹਿੰਦਾ 500 ਨਹੀਂ, ਹੁਣ ਮਾਇਆ ਵੱਧ ਦੇ ਦਾਂਗੇ।
ਕੋਲਾ ਕੋਲਾ ਆ, ਸਿਰਾ ਉਹ ਗੱਭਰੂਆ, ਸਿਰਾ ਉਹ ਗੱਭਰੂਆ। ਗੁਰਵਾਰ ਕੱਬੇ ਵੱਲੋਂ 100 ਗੋਰੇ ਦੇ ਲਈ।
ਜਿੱਤ ਭਾਵੇਂ ਕੋਈ ਨਹੀਂ, ਰੁੜਕੇ ਆਇਓ, ਨਜ਼ਾਰਾ ਆਇਆ, ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਲਓ। ਗੋਪੀ ਪੰਚ।
ਗੁਰਤਾਜ ਕੱਬੇ ਤੇ ਗੁਰਬਾਜ।